ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਅੱਜ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਆ ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ ਚੰਗੇ ਰਿਕਾਰਡ ਵਾਲੀ।
ਵੱਡੀ ਭਾਜੀ।
ਤੇ ਗੱਲਬਾਤ ਹੁਣ ਆਪਾਂ ਸੋਨੂ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਨਾਮ ਦੱਸ ਦੇ ਕਰੀ ਆਪਣਾ ਤੇ ਫੋਨ ਨੰਬਰ ਬੋਲ ਦੇ ਕਰੀ। ਠੀਕ ਹੈ। ਕਿੰਨੀਆਂ?
ਹਾਂਜੀ, ਇਹ ਵੀ ਉਹਨੇ ਆ ਲੈਂਦੀ ਮੱਝ ਝੋਟੀ, ਇਹ ਵੀ ਲਾਉਣ ਲੱਗੇ ਹਾਂ ਮੈਂ, ਤੁਸੀਂ ਆ ਗਏ ਹੁਣ ਤੋਂ ਲਾ ਲਈ ਹੁਣ।
ਅੱਛਾ ਅੱਛਾ, ਇੱਕ ਆ ਵੀ ਝੋਟੀ ਜਿਹੜੀ ਹੁਣੇ ਹੀ ਅਜੇ ਆਈ ਆ, ਅਜੇ ਗੱਡੀ 'ਚ ਲਾਈ ਨਹੀਂ ਆ। ਚੰਗੀ ਪਰਾਲੀ ਪਰੂਲੀ ਸੁੱਟ ਕੇ ਵੀਰ ਜੀ ਫਿਰ ਮਾਲ ਲਿਆਉਂਦੇ ਹੁਣ।
ਬਾਹਰ ਏਦਾਂ ਫਿਰ ਵੀਰਾਂ ਦੀ ਗਰੰਟੀ ਹੁੰਦੀ ਜੋ ਮੈਂ ਹੈਗੀ ਹੈ।
ਬਾਕੀ ਆਹ ਦੇਖ ਸਕਦੇ ਤਰਪਾਲ ਤਰਪੂਲ ਪਾ ਕੇ ਇਸ ਤਰ੍ਹਾਂ ਹੀ ਪਸ਼ੂ ਜਿਹੜਾ ਖੜਨਾ ਚਾਹੀਦਾ।
ਹਾਂ, ਪਹਿਲਾ ਸੂਆ ਹੈ ਭਾਈ, ਇਹਦਾ ਨੰਬਰ ਵੀ ਦੇ ਦਾਂਗੇ ਵੀਰ ਦਾ ਜਿੱਥੋਂ ਆਈ ਆ।
ਅੱਛਾ
ਇਹਨੂੰ ਸੂਈ ਤੋਂ ਵੀਹ ਜੋ ਪੰਜੀ ਦਿਨ ਹੋਏ ਆ।
ਅੱਛਾ ਅੱਛਾ, ਬੱਚਾ ਨਹੀਂ ਹੈਗਾ।
ਦੁੱਧ ਸੱਤ ਕਿਲੋ,
ਤੋਰਦਾ ਕਰੀਏ, ਉਹ ਸਿੱਧੀ ਲੈ ਜਾ ਅੰਦਰ ਨੂੰ।
ਦੁੱਧ ਸੱਤ ਕਿਲੋ।
ਸੱਤ ਕਿੱਲੋ ਦੁੱਧ ਜਿਹੜਾ ਹੈਗਾ ਇਹਦੇ ਕੋਲ।
ਆ ਖੋਲ।
ਬਾਕੀ ਪੂਰੀ ਕਾਲੀ ਝੋਟੀ ਆ ਜਿਹੜੀ।
ਕਾਲੀ ਜਿਹੜੀ ਪਹਿਲਾ ਸੂਆ ਜੇ, ਜਿੱਥੋਂ ਆਈ ਔਰ ਖੁੱਲਾ ਕਰ ਲਈ, ਬਾਹਰ ਬਾਹਰ ਕੱਢ ਦੇ ਨੂੰ।
ਅੱਜ ਲੈ ਆਓ ਖਰੀਦਣ ਫਿਰ। ਇਹ ਨਹੀਂ ਪਾਉਣੀ ਵੀਰ ਜੀ?
ਨਹੀਂ, ਇਹ ਵੇਖੀ ਜੇ, ਇਹ ਗੱਭਣਿਆ, ਇਹ ਵੇਖੀ ਹੈ।
ਅੱਛਾ, ਇੱਕ ਇਹ ਇਹ ਗੱਭਣ ਆ ਤੇ ਇਹ ਪਰ ਵੇਗੀ। ਇਹ ਤੋਕੜ ਗੱਭਣ ਜੇ ਵੀ, ਇਹ ਤੋਕੜ ਗੱਭਣ।
ਹਾਂਜੀ, ਇਹ ਵੀ ਬਾਹਰ ਬਾਹਰ ਲਾ ਦੇ ਗੱਡੀ ਚ।
ਅੱਛਾ, ਇੱਕ ਲੱਥ ਜਾਣੀ ਆ ਤੇ ਇੱਕ ਚੜ ਜਾਣੀ ਆ।
ਹਾਂ, ਉਹ ਵੀਰਾਂ ਦਾ ਤੋਕੜ ਗੱਭਣਾ ਦਾ ਹੈਗੀ ਨਹੀਂ ਦੇ, ਚੱਲ ਮੈਂ ਕਿਹਾ ਝੋਟੀ ਯਾਰ ਤੁਹਾਡਾ ਲਈ।
ਅੱਛਾ,
ਇਹਨੂੰ ਵੀਰ ਜੀ ਨੰਬਰ ਦੇ ਦਾਂਗੇ ਵੀਰ ਦਾ।
ਆਹ ਦੇਖ ਸਕਦੇ ਜੀ, ਆਹ ਜਿਹੜੀ ਮੱਝ ਲੱਦੀ ਗਈ ਆ ਤੇ ਇੱਕ ਜਿਹੜੀ ਆ ਗਈ ਆ।
ਹਾਂ,
ਤਨੇ ਇਹ ਵੀ ਵੀਡੀਓ 'ਚ ਪਾਉਣੀ ਸੀ, ਹੁਣ ਤੋਂ ਪਹਿਲਾਂ ਹੀ ਆ ਤੋਕੜ ਗੱਭਣ ਵੇਖ ਗਈ।
ਆਹ ਲਓ ਵੇਖੋ, ਆਹ ਵੇਖੋ, ਸੱਤ ਕਿਲੋ ਵੀਰ ਜੀ ਦੁੱਧ ਦੇਖੋ, ਥਾਪੀ ਦੇ ਮਿਲਦੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂ,
ਸੱਤ ਕਿਲੋ ਦੁੱਧ ਜਿਹੜਾ ਦੱਸ ਰਹੇ ਇਹਦੇ ਕੋਲ।
ਤੇ ਸੂਈ ਨੂੰ ਵੀਰੇ ਸ਼ਾਇਦ ਵੀਡੀਓ ਪਾ ਦਾਂਗੇ, ਸਭ ਕੁਝ ਇਹਦਾ ਪਾ ਦਾਂਗੇ। ਸੂਈ ਨੂੰ ਵੀਹ ਤੋਂ ਵੀਹ ਦਿਨ ਬਾਈ ਦਿਨ ਹੋਏ ਜੇ, ਪੰਜੀ ਦਿਨ।
ਅੱਛਾ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਸੂਆ ਪਹਿਲਾਂ ਹੀ ਹੈ ਨਾ।
ਹਾਂ, ਪਹਿਲਾ ਸੂਆ ਵੇਖੋ, ਤੇ ਚੋ ਚੋ ਕੇ ਆਈ ਤੁਹਾਨੂੰ ਪਤਾ।
ਬਾਕੀ ਪੂਰੀ ਕਾਲੇ ਰੰਗ ਦੀ ਝੋਟੀ ਆ ਜਿਹੜੀ, ਪੂਛ ਵੀ ਸਾਰੀ ਕਾਲੀ ਆ।
ਹਾਂ ਹਾਂਜੀ,
ਤੇ ਕੀ ਰੱਖਣਾ ਇਹਦਾ ਮੁੱਲ?
ਇਹ ਵੀ ਜੀ ਮੁੱਲ ਇਹਦਾ ਕਰਨਾ ਬਤਾਲੀ ਹਜ਼ਾਰ, ਚਾਲੀ ਹਜ਼ਾਰ ਦੇ ਦਾਂਗੇ।
ਬਤਾਲੀ ਹਜ਼ਾਰ, ਚਾਲੀ ਹਜ਼ਾਰ ਦੀ ਦੇ ਦੇਣੀ ਹੈ ਮੌਕੇ ਤੱਕ।
ਹਾਂਜੀ, ਸੱਤ ਕਿਲੋ ਦੁੱਧ ਹੋਏ ਉਹਨਾਂ ਕੋਲ ਮਿਲਦੀ ਥਾਪੀ ਦੇ, ਤੇ ਹੁਣ ਆਪਣੇ ਕੋਲ ਖੁਦ ਆਈ ਨਾ ਵੀ ਟੀਕਾ ਸ਼ਾਂਗਾ ਲਵਾ ਅਠੱਤੀ ਹਜ਼ਾਰ ਦੀ ਭਾਈ ਦੇ ਦਾਂਗੇ।
ਅੱਛਾ, ਛੋਟ ਛਾਟ ਹੋਰ ਕਰ ਦੋਗੇ?
ਹਾਂ ਹਾਂ, ਸੱਤ ਕਿਲੋ ਦੁੱਧ ਕੋਲ ਲੀਟਰ ਮਾਰ ਕੇ ਚੋ ਖੜੇ ਆਪਣੇ ਕੋਲ।
ਅੱਛਾ, ਅਠੱਤੀ ਹਜ਼ਾਰ ਦੀ ਤੇ ਠੀਕ ਹੈ ਜੀ।
ਹਾਂ,
ਤੇ ਹੁਣ ਇੱਕ ਆ ਮੱਝ ਚੈੱਕ ਪਾਸ ਚ ਉਤਰਾ ਅੱਜ ਫੇਰ ਤੋਕੜਾ ਗੱਭਣਾ ਦਾ ਜੋੜਾ ਹੀ ਪਾਉਣਾ ਸੀ ਤੇ ਇੱਕ ਚਲੋ ਚਲ ਗਈ ਆ।
ਚੈੱਕ ਪਾਸ ਭਾਜੀ। ਆਹੋ, ਉਦਾਂ ਦੀ ਜੋੜਾ ਪਾਉਣਾ ਜੀ। ਹਾਂਜੀ, ਇਹ ਭਾਈ ਇਹ ਵੀ ਅੱਜ ਆਈ ਜੇ, ਰਾਤੀ ਆਪਾਂ ਚੋਈ, ਸਵੇਰੇ ਨੌ ਸਾਢੇ ਨੌ ਚੋਈ ਹੁੰਦੇ।
ਤੇ ਇਹ ਨੀਲੀ ਦੀ ਮੱਝ। ਅੱਛਾ, ਇਹ ਚੰਗੇ ਭਾਰੇ ਪੱਲੇ ਦੀ ਮੱਝ ਹੈ।
ਹਾਂ, ਵੱਡੀ ਮੱਝ ਡੇਅਰੀ ਚੋਂ ਆਈ ਹੈ।
ਡੇਅਰੀ ਚੋਂ ਲਿਆਂਦੀ ਜੇ ਵੀ? ਬਾਕੀ ਡੇਅਰੀ ਤੇ ਪਸ਼ੂ ਦਾ ਵੱਖਰਾ ਹੀ ਪਤਾ ਲੱਗ ਜਾਂਦਾ, ਕਿਉਂਕਿ ਅੰਦਰੋਂ ਕੱਡੀਆਂ ਘੱਟ ਹੁੰਦੀਆਂ, ਰੰਗ ਬਦਲੇ ਹੁੰਦੇ ਆ।
ਅੰਦਰ ਵੀਰ ਨੂੰ ਜ਼ਮੀਨ ਚਾਹੀਦਾ ਹੈ, ਇਹਨੂੰ ਚਾਹ ਕਰੀਏ।
ਬਾਕੀ ਆਹ ਦੇਖ ਸਕਦੇ ਪਿਛਲੇ ਪੈਰ ਵੀ ਚਿੱਟੇ, ਮੱਥਾ ਮੱਥਾ ਵੀ ਚਿੱਟਾ।
ਲੈ ਵੇਖੋ ਮਹੀਂ ਵੇਖੋ, ਪੂਛ ਵੇਖੋ, ਆਮ ਨਹੀਂ ਭਾਈ ਛੋਟੀ ਮੱਝ, ਅੱਠਾਂ ਮਹੀਨੇ ਦੀ ਚੈੱਕ ਪਾਸ, ਜਿਹੜਾ ਮਰਜ਼ੀ ਮੈਂ ਵੀਰ ਕਰਾ ਦੇ।
ਪੂਰੇ ਭਾਰੇ ਪੱਲੇ। ਅੱਛਾ, ਅੱਠਾਂ ਮਹੀਨਿਆਂ ਦੀ ਚੱਕ ਪਾਸ।
ਅੱਠਾਂ ਤੋਂ ਦੋ ਚਾਰ ਦਿਨ ਘੱਟ ਹੋਣਗੇ ਬਸ, ਪੰਜ ਸੱਤ ਦਿਨ ਘੱਟ।
ਅੱਛਾ,
ਚੈੱਕ ਕਰਾਤੀ ਆ, ਵੀਡੀਓ ਦੀ ਬਣੀ ਪਈ ਆਪਣੇ ਕੋਲ, ਸਭ ਕੁਝ ਦਵਾਂਗੇ ਆਪਾਂ ਦਾ।
ਠੀਕ ਹੈ ਜੀ। ਤੇ ਇਹ ਮਿਲਕ ਵੇਨ ਵੀ ਇੱਕ ਵਾਰੀ ਦਿਖਾ ਦਈਏ ਆਪਾਂ, ਦੇਖ ਸਕਦੇ ਕਾਫੀ ਮੋਟੀ ਮਿਲਕ ਵੇਨ ਆ।
ਪਿੱਛੋ ਪਿੱਛੋ
ਤੇ ਬਾਕੀ ਥਣਾਂ ਦਾ ਸਾਈਜ਼ ਗਿਆ
ਅੱਠਾਂ ਮਹੀਨੇ ਦੇ ਭਾਈ ਗੱਭਣੇ, ਚੱਡਾ ਵੇਖੋ। ਤੁਹਾਨੂੰ ਪਤਾ ਡੇਅਰੀ ਦੇ ਆਮ ਛੋਟੀ ਮੱਝ ਦਾ ਰੱਖਦੇ ਨਹੀਂ ਅੱਠ ਦਸ ਕਿਲੋ ਵਾਲੀ।
ਹਾਂਜੀ,
ਵੇਖੋ ਚੱਡਾ, ਇਹ ਚੋਈ ਆ।
ਠੀਕ ਆ।
ਹਾਂ,
ਹਾਂ, ਦੇਖ ਸਕਦੇ। ਬਾਕੀ ਡੇਅਰੀਆਂ ਦੀਆਂ ਮੱਝਾਂ ਦਾ ਵੱਖਰਾ ਹੀ ਪਤਾ ਲੱਗ ਜਾਂਦਾ।
ਪੂਛ ਵੇਖੋ ਪੈਰਾਂ 'ਚ।
ਪਿੱਠ ਪੁੜੇ ਤੋਂ ਵੀ ਦੇਖ ਸਕਦੇ।
ਦੁੱਧ ਵੀਰ ਜੀ ਹੁਣ ਆਪਾਂ ਚਲੋ ਹੋਊਗਾ ਚਾਰ ਕਿਲੋ, ਪਰ ਆਪਾਂ ਗਰੰਟੀ ਦਾ ਸਾਢੇ ਤਿੰਨ ਕਿਲੋ ਦੁੱਧ ਬੋਲੀ
ਅੱਛਾ, ਇਹ ਹੈ ਕਿ ਚਲੋ ਥਣ ਪਾਸ ਕਰਾ ਦੂਗੀ ਵਧੀਆ ਕਿ।
ਮੈਂ ਨਾ ਚੋਈ ਵੀ ਜੋ ਹੋਏ ਦਸ ਵੀਹ ਨੂੰ ਚੋਲੇ ਭਾਈ ਕੋਈ ਛੱਡ ਦੇ, ਮੈਂ ਦਸ ਵੀਹ ਨੂੰ ਚੋਲੇ।
ਅੱਛਾ,
ਅੱਜ ਤੋਂ ਮਤਲਬ ਤੀਜੇ ਮਹੀਨੇ ਚੜੇ ਚੜੇ ਸੂਗੇ, ਤੀਜੇ ਮਹੀਨੇ ਦੇ ਕੋਈ ਅੱਧ ਜੇ ਗਿਆ, ਅਖੀਰ ਜੇ ਗਿਆ, ਤੀਜੇ ਦੇ ਅਖੀਰ ਗਿਆ ਸੂ ਭਾਜੀ।
ਦੋ ਦੋ ਮਹੀਨੇ ਰਹਿ ਗਏ ਤੇ ਸੂਣ ਚ। ਤੇ ਇਹਦਾ ਮੁੱਲ?
ਭਾਜੀ ਜਿਹਦੀ ਡੇਅਰੀ 'ਚ ਮੱਝ ਆਈ ਉਹਦਾ ਨਹੀਂ ਲੱਖ ਇੱਕ ਲੱਖ ਤੀਹ ਦੀ ਲੈਂਦੀ ਡੇਅਰੀ ਵਾਲੇ। ਤੁਹਾਨੂੰ ਪਤਾ ਵੱਡੀਆਂ ਮੱਝਾਂ ਦੀ ਛੋਟੀ ਰੱਖਦੇ ਨਹੀਂ ਉਹ।
ਅੱਛਾ, ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਣ ਨੇ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਚਵਾਇਆ ਜੀ।
ਪੰਦਰਾਂ ਸੋਲਾਂ ਲੀਟਰ ਚਵਾਇਆ।
ਹਾਂ, ਚਵਾਇਆ, ਤੈਨੂੰ ਪਤਾ ਮੱਝ ਚੰਗੀ ਇਹਦੇ ਦੁੱਧ ਚਵਾਇਆ ਹੋਣਾ ਇਹਨਾਂ ਪੰਦਰਾਂ ਸੋਲਾਂ ਕਿਲੋ, ਡੇਅਰੀ ਜੇ ਅੱਠ ਦਸ ਕਿਲੋ ਦੀ ਰੱਖਦੇ ਨਹੀਂ ਤੇ।
ਹਾਂਜੀ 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 ਹਾਂਜੀ।
ਹਾਂ, ਵੇਖੋ ਥਣ ਭਾਂਡੇ ਦੀ, ਥਣਾਂ ਦੀ ਭੂਰ ਮਾਰੇ, ਛੱਟਾ ਮਾਰੇ, ਕੋਈ ਥਣ ਚ ਘਾੜ ਵਾਲੇ, ਫੁੱਲ ਗਰੰਟੀ ਆਪਣੀ ਦੀ।
ਤੇ ਕਿੰਨੇ ਦੀ ਦੇ ਦੇਣੀ ਆਈ?
ਉਹਦਾ ਭਾਈ ਬੋਲਦੇ ਭਾਵੇਂ ਸੱਜਰ ਦੇ ਹੋਏ ਤੇ ਚਲੋ ਜੇ ਦੋ ਮਹੀਨੇ ਸਾਂਭ ਲਈਏ ਭਾਵੇਂ ਲੱਖ ਤੋਂ ਬਾਅਦ ਵੇਚ ਦਈਏ। ਹੁਣ ਆਪਾਂ ਪੂਰੀ ਗਰਮੀ ਭਾਈ ਉਦੋਂ ਮੰਨ ਲਓ ਉੱਚੇ ਬੱਚਿਆਂ ਦੀ ਆਪਾਂ ਵੀਡੀਓ ਪਾਉਣੀ ਆ।
ਹਾਂਜੀ, ਬਾਕੀ ਉਦੋਂ ਜਦੋਂ ਸੂਣਾ ਇਹਨੇ ਉਦੋਂ ਵੈਸੇ ਬਜਾ। ਹਾਂਜੀ ਹਾਂਜੀ,
ਵੇਖੋ ਜੀ ਉੱਚੇ ਬੱਚੇ ਵਾਲੀ ਕੋਈ ਪੰਜਾਹ ਦੀ ਕੋਈ ਸੱਠ ਦੀ ਵਿਕਣੀਆਂ ਹੀ ਆ।
ਠੀਕ ਹੈ।
ਇਹਨੇ ਸੂਣਾ ਗਰਮੀ ਜੇ ਦੇ ਦਾਂਗੇ ਆਪਾਂ ਹੁਣ ਦੋ ਘੱਟ ਸੱਠ ਦੀ, ਸੱਠ ਹਜ਼ਾਰ ਦੀ ਸਿਰਫ।
ਦੋ ਘੱਟ ਸੱਠ ਦੀ ਦੇ ਦੋਗੇ? ਅਠਵੰਜਾ ਹਜ਼ਾਰ ਦੀ।
ਜੇ ਕੋਈ ਦੋ ਮਹੀਨੇ ਸਾਂਭ ਲਏ ਤਾਂ ਡਬਲ ਹੀ ਕਰ ਜੂਗੀ। ਡਬਲ ਹੀ ਕਰਨੇ ਭਾਈ, ਵੱਡੀ ਮੱਝ ਡਬਲ ਹੀ ਕਰਨੇ ਨੇ।
ਅੱਛਾ, ਡਬਲ ਹੀ। ਬਾਕੀ ਕੋਈ ਵੀਰ ਆਣ ਕੇ ਇੱਥੇ ਵੇਖੇ, ਪਸੰਦ ਕਰੇ।
ਹਾਂ, ਪੂਛ ਪੈਰਾਂ 'ਚ ਵੇਖੋ, ਵੇਖੋ ਪੂਛ ਪੂਰੀ ਪੈਰਾਂ ਕਹਿੰਦੀ ਜੇ।
ਤੇ ਮਾਨਤਾ ਹੋਰ ਕਰ ਦੋਗੇ ਮੌਕੇ ਤੇ?
ਛਪੰਜਾ ਦੀ ਭਾਈ ਦੇ ਦਾਂਗੇ ਜੇ ਮਾਨਤਾ ਨਾ ਦੇ ਦੀ, ਪੂਰੇ ਛਪੰਜਾ ਦੀ।
ਅੱਛਾ, ਛਪੰਜਾ ਹਜ਼ਾਰ ਦੀ ਦੇ ਦੋਗੇ।
ਹਾਂ, ਇਹ ਤੋਂ ਛੋਟ ਵਾਲਾ ਕੰਮ ਹੋਣਾ ਮੇਰਾ ਵੀ, ਛੋਟ ਵੀ ਦੰਦ ਵੇਖ ਲਓ। ਐ ਕੋਈ ਗੱਲ ਨਹੀਂ, ਬਾਤ ਨਹੀਂ, ਸਭ ਕੋਈ ਮਹੀਂ ਚੰਗੀ ਵਜਨ ਵਾਲੀ ਵੱਡੀ ਮੱਝ ਹੈ ਤੇ
ਠੀਕ ਹੈ।
ਆਹ ਗਾਈ ਏ।
ਇਹ ਕਿਹੜੀ ਡੇਅਰੀ ਚ ਲਿਆਂਦੀ ਜੀ ਹੁਣ ਇਹ?
ਇਹ ਵੀ ਇੱਥੋਂ ਇਹ ਨਾ ਪਿਛਲੀ ਆਪਾਂ ਵੇਚੀ ਵੀਡੀਓ ਪਾਈ ਆਪਾਂ ਪਿਛਲੀ ਵਾਰੀ ਦੀ ਵੇਚੀ ਕਿ ਬੰਦੇ ਨੇ ਵੀਰ ਨੇ ਹਜ਼ਾਰ ਸਾਈ ਪਾਤੀ ਤੇ ਮਾਨਸਾ ਦੇ ਲਈ, ਤੇ ਮੈਂ ਤੁਹਾਨੂੰ ਗਾਈਆਂ ਉਧਰ ਦੀ ਹੈਗੀ ਓਡੀ ਲੱਭਦੀ।
ਅੱਛਾ, ਠੀਕ ਹੈ
ਆਂਦਾ ਭਾਈ ਕੋਈ ਗੱਡੀ ਉਹ ਭੇਜ ਦੇ, ਉਹਨੇ ਉਦੋਂ ਦਾ ਨਾ ਫੋਨ ਚੁੱਕਿਆ, ਨਾ ਹੀ ਗੱਲ ਕੀਤੀ, ਨਾ ਸਾਨੂੰ ਆਇਆ ਉਹਦਾ ਫੋਨ।
ਠੀਕ ਹੈ। ਅੱਛਾ,
ਤੇ ਮੈਂ ਨਹੀਂ ਨਾ ਸਹੀ ਹਜ਼ਾਰ ਜਰਾਂ ਦੇ ਗਿਆ ਨੂੰ ਕੀ ਲੈ ਗਿਆ ਉਹ।
ਠੀਕ ਹੈ। ਤੇ ਇਹਦੇ ਕੋਲ ਕਿੰਨਾ ਦੁੱਧ?
ਆਹੋ, ਵੇਖੋ ਦੁੱਧ ਪੰਜ ਕਿਲੋ ਜੀ ਭਾਈ, ਸਾਢੇ ਚਾਰ ਤੇ ਪੰਜ ਦੇ ਵਿੱਚ ਦੁੱਧ ਵੀ ਇਹਦਾ ਕੁੜੀ ਦਾ ਸੰਘਣਾ ਮੱਝਾਂ ਵਰਗਾ ਜੀ।
ਲਿਆ ਤੋਰ। ਸਾਢੇ ਚਾਰ ਪੰਜ ਕਿੱਲੋ ਹੈਗਾ ਜੇ। ਤੇ ਬਾਕੀ ਨੋਰਮਲ ਜਿਹਾ ਕੱਦ ਆ, ਬਹੁਤੀ ਵੱਡੀ ਨਹੀਂ ਆ।
ਹਾਂ
ਘਰ ਦੁੱਧ ਪੀਣ ਵਾਸਤੇ ਜਿਹੜੀ ਠੀਕ ਆ।
ਹਾਂ,
ਇੱਕ ਤੇ ਦੁੱਧ ਸੰਘਣਾ ਤੇ ਇੱਕ ਨਾ ਬਹੁਤੇ ਪੱਠੇ ਖਾਣੇ।
ਥਾਂ ਥੂਣ ਵੇਖੋ ਕਿੰਨਾ ਵਧੀਆ ਹੈ, ਥਾਣ ਪਸਮ ਕੇ ਪੂਰਾ ਵਧੀਆ ਬਣਾਉਂਦੀ ਹੈ, ਥਾਣ ਪਸਮ ਕੇ ਪੂਰਾ ਵਧੀਆ ਕਰਦੀ ਹੈ।
ਇੱਕ ਵਾਰੀ ਅੰਦਰ ਘੁਮਾ ਲਿਆ ਵਿੱਚ ਲੈ ਆਓ। ਉਹ ਤਰ੍ਹਾਂ ਠੰਡੀ ਤੇਰੀ ਆ, ਰੱਸੀ ਪਾ ਕੇ ਪਹਾੜਾ ਪਾ ਕੇ ਕਹਿੰਦੇ ਚੋਲਾ।
ਵੰਗਾ ਪਾ ਕੇ ਬਹਿ ਜਾਓ, ਭਾੜਾ ਪਾ ਕੇ ਮਾਸਾ ਹਾਂ,
ਤੇ ਇਹ ਕਿੰਨੇ ਦੀ ਦੇ ਦਈਏ?
ਇਹ ਭਾਈ ਦੁੱਧ ਭਾਈ ਦੋ ਸੌ ਰੁਪਏ ਹਲਵਾ ਦੁੱਧ ਇਹਦਾ ਦੇ ਦਾਂਗੇ ਪਝੱਤਰ ਸੌ ਦੀ, ਸੱਤ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪਝੱਤਰ ਸੌ ਦੀ।
ਹਾਂ ਨਹੀਂ, ਹਾਂ ਛੋੜ ਕਰ ਦਾਂਗੇ ਸੌ ਪੰਜਾਹ ਰੁਪਈਆ ਤੇ ਛੋੜ ਕਿੰਨੀ ਕੁ ਹੁੰਦੀ ਵੇਖੋ।
ਅੱਛਾ, ਛੋਟ ਛਾਟ ਹੋਰ ਕਰ ਦੋਗੇ ਮੌਕੇ ਤੇ? ਠੀਕ ਆ,
ਬਾਕੀ ਇਹ ਸਾਰੀ ਸਾਫ਼ ਹੈ ਵੱਛੀ, ਇਦਾਂ ਨਹੀਂ ਹੁੰਦੀ, ਵੇਖੋ ਸਾਰੀ ਸਾਫ਼ ਸੁਥਰਾ ਵੇਖੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਕਹਿਣਾ ਬਸ ਠੀਕ ਆ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਖੜਿਆ ਨਾ।
ਹਾਂ, ਬਾਕੀ ਅਸੀਂ ਤੇ ਦਿਲੋਂ ਹਰ ਕੋਈ ਨੂੰ ਲੰਗਰ ਵਧੀਆ ਦੇਈਦਾ ਵਾ।
ਹਾਂਜੀ।
ਬਾਕੀ ਕਰਮਾਂ ਵਾਲੀਆਂ ਇਹ ਕਿਸੇ ਨਾਲ ਚਲੋ ਵਾਧਾ ਘਾਟਾ ਕਰਾ ਦੇਣਾ, ਅਸੀਂ ਦਿਲੋਂ ਹਰ ਕਿਸੇ ਨੂੰ ਮਾੜਾ ਨਹੀਂ ਦਿੰਦੇ ਭਾਈ, ਹਰ ਇੱਕ ਨੂੰ ਚੰਗਾ ਦੇਈਦਾ ਕਹਿ ਕੇ ਆਪਣੇ ਦੇ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ ਹਾਂਜੀ
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।